ਸੂਬੇ ਵਿੱਚ ਛੋਟੀ ਸਰਕਾਰ ਦੀ ਚੋਣ ਲਈ ਚੋਣ ਪ੍ਰਚਾਰ ਦੀ ਰੰਗਤ ਸੂਹੀ ਹੁੰਦੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪ੍ਰਦੇਸ਼ ਵਿੱਚ ਸਥਾਨਕ ਸਰਕਾਰਾਂ ਲਈ ਚੋਣ ਪ੍ਰਚਾਰ ਮੁਹਿੰਮ ਨੂੰ ਰਫ਼ਤਾਰ ਦੇ ਦਿੱਤੀ ਹੈ। ਐਤਵਾਰ ਨੂੰ ਪਾਰਟੀ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਨੇ ਗੁਰੂ ਹਰਸਹਾਇ ਦੇ ਵੱਖ-ਵੱਖ ਵਾਰਡਾਂ ਵਿੱਚ ਭਰਵੀਆਂ ਮੀਟਿੰਗਾਂ ਨੂੰ ਸੰਬੋਧਨ ਕੀਤਾ ਅਤੇ ਲੋਕਾਂ ਨੂੰ ਪਾਰਟੀ ਉਮੀਦਵਾਰਾਂ ਦੀ ਹਮਾਇਤ ਵਿੱਚ ਵੋਟ ਪਾਉਣ ਲਈ ਅਪੀਲ ਵੀ ਕੀਤੀ। ਇਸ ਮੌਕੇ ਇਲਾਕੇ ਦੇ ਪਾਰਟੀ ਆਗੂ ਵੀ ਨਾਲ ਰਹੇ। ਸਭ ਤੋਂ ਪਹਿਲਾਂ ਉਹਨਾਂ ਵਾਰਡ ਨੰਬਰ 7 ਵਿੱਚ ਬੋਲਦਿਆਂ ਸਥਾਨਕ ਵਿਧਾਇਕ ਦੇ ਨਾਲ-ਨਾਲ ਮੁੱਖ ਮੰਤਰੀ ਦੀ ਕਾਰਜਸ਼ੈਲੀ ਉੱਤੇ ਵੱਡੇ ਇਲਜ਼ਾਮ ਲਗਾਏ। ਇਸ ਦੇ ਨਾਲ ਹੀ ਉਹਨਾਂ ਕਾਂਗਰਸੀ ਆਗੂਆਂ ਨੂੰ ਸਿੱਧੀ ਚੁਣੌਤੀ ਵੀ ਦੇ ਦਿੱਤੀ।
ਮੈਨੂੰ ਲੱਗਦਾ ਮੁੱਖ ਮੰਤਰੀ ਦੇ ਇੱਕ ਦੋ ਐਮਐਲਏ ਆ ਜਿਹੜੇ 24 ਘੰਟੇ ਉਹਦੇ ਘਰੇ ਜਾ ਸਕਦੇ ਆ, ਹੋਰ ਕੋਈ ਜਾ ਨਹੀਂ ਸਕਦਾ। ਜਿਹੜਾ ਮੁੱਖ ਮੰਤਰੀ ਨੂੰ ਕਦੋਂ ਮਰਜ਼ੀ ਕੈਪਟਨ ਨੂੰ ਬਾਂਹ ਤੋਂ ਫੜ ਸਕਦੇ ਆ ਤੇ ਗੱਡੀ 'ਚ ਬਹਿ ਸਕਦੇ ਆ, ਕੁਛ ਮਰਜ਼ੀ ਕਰਾ ਸਕਦੇ ਆ ਮੁੱਖ ਮੰਤਰੀ ਤੋਂ, ਉਹ ਰਾਣਾ ਸੋਢੀ ਜੀ ਹੈ। ਆਹ ਹਾਲਾਤ ਉਹਨਾਂ ਦੇ ਹਲਕੇ ਦੀ ਹੈ। ਨੀਅਤ ਹੀ ਨਹੀਂ ਸਾਫ਼, ਕੰਮ ਕਰਨ ਦੀ ਨੀਅਤ ਹੀ ਨਹੀਂ, ਸੋਚ ਹੀ ਨਹੀਂ ਹੈ। ਮੈਂ ਕਹਿੰਦਾ ਸਬਕ ਸਿਖਾਉਣ ਦਾ ਸਮਾਂ ਆਇਆ। ਜਿਹੜੇ ਲੋਕ ਇਹ ਜਿਹਾ ਹਰਕਤ ਕਰਦੇ ਆ, ਜਿਹਦਾ ਬੁਰਾ ਹਾਲ ਕਰਦੇ ਆ। 4 ਸਾਲ ਹੋ ਗਏ ਕੈਪਟਨ ਆਪਣੇ ਘਰੋਂ ਨਿਕਲਿਆ, 4 ਸਾਲ ਮੁੱਖ ਮੰਤਰੀ ਹੈ। ਕੋਵਿਡ ਬਿਮਾਰੀ ਆਈ, ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਲੀਡਰ ਘਰ ਘਰ ਗਿਆ, ਜੋ ਸਾਧਨ ਜਿੰਨਾ ਕੁਝ ਹੋ ਸਕਿਆ ਆਟਾ ਕੁਛ ਕੋਲੋਂ ਦਿੱਤਾ, ਪਰ ਕੈਪਟਨ ਨਿਕਲਿਆ। ਦੇਣਾ ਕੀ ਸੀ? ਕਾਂਗਰਸ ਦੇ 4 ਸਾਲ ਚ ਇਹਨਾਂ ਨੇ ਖੋਇਆ ਹੀ ਹੈ। ਮੈਂ ਹੁਣੀ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਅਫਸਰਾਂ ਨਾਲ ਗੱਲ ਕਰ ਰਿਹਾ ਸੀ, ਕੱਲੇ ਫਿਰੋਜ਼ਪੁਰ ਜ਼ਿਲ੍ਹੇ 'ਚ ਤਕਰੀਬਨ ਇਹਨਾਂ ਨੇ ਫਿਰੋਜ਼ਪੁਰ ਜ਼ਿਲ੍ਹੇ 'ਚ 40,000 ਆਟਾ ਦਾਲ ਦੇ ਕਾਰਡ ਕੱਟਤੇ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਚੈਲੰਜ ਕਰਦਾ, ਰਾਣਾ ਸੋਢੀ ਜੀ ਨੂੰ ਚੈਲੰਜ ਕਰਦਾ, ਮੈਨੂੰ ਦੱਸ ਦਿਓ ਇੱਕ ਸਕੀਮ ਗਰੀਬ ਜਨਤਾ ਵਾਸਤੇ, ਕਿਸਾਨ ਵਾਸਤੇ ਇੱਕ ਸਕੀਮ ਪਿਛਲੇ 50 ਸਾਲਾਂ 'ਚ ਕਾਂਗਰਸ ਨੇ ਦਿੱਤੀ ਹੋਈ, ਇੱਕ ਵੀ ਨਹੀਂ ਦੱਸ ਸਕਦੇ, ਇੱਕ।
ਇਸ ਤੋਂ ਬਾਅਦ ਉਹ ਪਹੁੰਚੇ ਬਸਤੀ ਗੁਰੂ ਕਰਮ ਸਿੰਘ। ਇੱਥੇ ਉਹਨਾਂ ਵਾਰਡ ਨੰਬਰ 3 ਅਤੇ 4 ਦੇ ਵਸਨੀਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ। ਇੱਥੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਉਹਨਾਂ ਦੀ ਪਾਰਟੀ ਝੂਠੇ ਪਰਚੇ ਕਿਸੇ ਵੀ ਕੀਮਤ ਤੇ ਸਹਿਣ ਨਹੀਂ ਕਰੇਗੀ।
ਝੂਠੇ ਕੇਸ ਜਿਨ੍ਹਾਂ ਨੇ ਬਣਾਏ ਆ, ਜਿਨ੍ਹਾਂ ਨੇ ਝੂਠੇ ਕੇਸ ਬਣਾਏ ਆ, ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਜਿਹਨੇ ਅਫਸਰਾਂ ਨੇ ਝੂਠੇ ਕੇਸ ਕੀਤੇ, ਉਹ ਨੌਕਰੀ 'ਚ ਰਹਿਣਗੇ। ਸਭ ਤੋਂ ਪਹਿਲਾ ਕੰਮ ਕਰੂੰਗਾ ਝੂਠੇ ਕੇਸ ਬਣਾਏ ਆ। ਯਾਰ, ਗਰੀਬ ਬੰਦਿਆਂ ਤੇ ਤੁਸੀਂ ਅੱਠ ਅੱਠ ਸੌ ਪਰਚੇ ਦੇ ਦੇ ਗਰੀਬ ਬੰਦਿਆਂ ਤੇ, ਭਲਾ ਤੇਰੇ ਨਹੀਂ ਬੰਦੇ।
ਚਾਰ ਪਰਚੇ ਹੁਣ ਗਰੀਬ ਦੇ ਹੁਣ। ਯਾਰ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਦੇਖੋ, 80 80, 85 85 ਉਮਰ ਦੀਆਂ ਮਾਤਾਵਾਂ ਤੇ ਪਰਚੇ ਦਿੱਤੇ ਇਹਨਾਂ ਨੇ ਡਰਾਉਣ ਵਾਸਤੇ।
ਆਪਣੀ ਤੂਫਾਨੀ ਫੇਰੀ ਦੌਰਾਨ ਉਹਨਾਂ ਦਾ ਅਗਲਾ ਪੜਾਅ ਰਿਹਾ ਆਦਰਸ਼ ਨਗਰ। ਪਾਰਟੀ ਪ੍ਰਧਾਨ ਨੇ ਹਰਿਆਣਾ ਦੇ ਪਿੰਡ ਕੈਮਲਾ ਵਿੱਚ ਕਿਸਾਨਾਂ ਤੇ ਕਾਰਵਾਈ ਦੀ ਕਰੜੀ ਨਿਖੇਧੀ ਕੀਤੀ। ਇਸ ਮੌਕੇ ਗੁਰੂ ਹਰਸਹਾਇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਮੋਂਟੂ ਵੋਹਰਾ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਪਾਈ ਨਵੀਂ ਪਿਰਤ ਦੀ ਸ਼ਲਾਘਾ ਵੀ ਕੀਤੀ ਹੈ।
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ, ਕਿੰਨਾ ਕੁ ਸਬਰ ਤੁਸੀਂ ਲਓਗੇ ਆਪਣੇ ਕਿਸਾਨ ਭਰਾਵਾਂ ਦਾ? ਵਿਚਾਰੇ ਕਿਸਾਨ ਸੰਘਰਸ਼ ਕਰ ਰਹੇ ਹੈ। ਮੈਂ ਸੈਂਟਰ ਸਰਕਾਰ ਨੂੰ ਤੇ ਖਾਸ ਕਰਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਵੀ, ਸਾਡੀ ਪਾਰਟੀ ਦੀ ਡੈਲੀਗੇਸ਼ਨ ਜਾਊਗੀ, ਤੇ ਮੈਂ ਅਪੀਲ ਡਾਇਰੈਕਟਲੀ ਵੀ ਕਰਦਾ ਕਿ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਜਿੰਨੀ ਸਜ਼ਾ ਹੁੰਦੀ ਹੈ, ਉਹ ਤੋਂ ਜ਼ਿਆਦਾ ਸਜ਼ਾ ਜੇਲ੍ਹ 'ਚ ਉਹਨਾਂ ਨੇ ਕੱਟ ਲਈ ਹੈ ਤੇ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ।
ਜਿਹੜੇ ਪਾਰਟੀ ਦੇ ਵਰਕਰਾਂ ਕੋਲੋਂ, ਆਪਦੇ ਪਾਰਟੀ ਦੇ ਅਹੁਦੇਦਾਰਾਂ ਕੋਲੋਂ, ਜਿਨ੍ਹਾਂ ਕੋਲੋਂ ਫੰਡ ਲਿਆ ਹੈ, ਉਹਨਾਂ ਨੂੰ ਇੱਕ ਸਨਮਾਨ ਪੱਤਰ ਦਿੱਤਾ ਗਿਆ। ਇਹ ਮੈਂ ਅੱਜ ਤੱਕ ਨਹੀਂ ਵੇਖਿਆ ਕਿਸੇ ਤਰ੍ਹਾਂ ਦਾ ਕਦੀ ਫੰਡ ਦਿੱਤਾ ਹੋਵੇ ਤੇ ਲੀਡ ਦੇ ਲੀਡਰ ਫੰਡ ਲੈਂਦੇ, ਜੇਬ 'ਚ ਪਾਉਂਦੇ, ਤੁਰਦੇ ਬਣਦੇ। ਇਹਨਾਂ ਨੇ ਬੜੇ ਛੋਟੇ ਅਮਾਉਂਟ, ਇਹ ਵੀ ਨਹੀਂ ਕੋਈ ਬਹੁਤ ਵੱਡੀ ਅਮਾਉਂਟ ਦੇ ਫੰਡ ਲਏ, ਇੱਕ ਇੱਕ ਨਾਲ ਆਪਦੀ ਫੋਟੋ ਕਰਾਈ ਤੇ ਉਹਨਾਂ ਨੂੰ ਆਪਦਾ ਸਨਮਾਨ ਪੱਤਰ ਦਿੱਤਾ।
ਇਸ ਉਪਰੰਤ ਸੁਖਬੀਰ ਸਿੰਘ ਬਾਦਲ ਰੇਲਵੇ ਬਸਤੀ ਅਤੇ ਗੁਰੂ ਹਰਸਹਾਇ ਦੇ ਪੈਲੇਸ ਵਿੱਚ ਰੱਖੀ ਗਈ ਭਰਵੀਂ ਪ੍ਰਭਾਵਸ਼ਾਲੀ ਮੀਟਿੰਗ ਨੂੰ ਸੰਬੋਧਨ ਕੀਤਾ। ਬਹਰਹਾਲ, ਸੂਬੇ ਵਿੱਚ ਨੌ ਨਗਰ ਨਿਗਮਾਂ ਤੇ 109 ਨਗਰ ਕੌਂਸਲਾਂ ਦੀ ਚੋਣ ਉਸ ਵੇਲੇ ਹੋਣ ਜਾ ਰਹੀ ਹੈ, ਜਦੋਂ ਸੂਬੇ ਦੇ ਕਿਸਾਨਾਂ ਦੇ ਨਾਲ-ਨਾਲ ਹਰ ਖਿੱਤਿਆਂ ਦੇ ਲੋਕ ਦਿੱਲੀ ਦੀ ਸਰਹੱਦਾਂ ਉੱਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਪੱਕੇ ਮੋਰਚੇ ਲਾ ਕੇ ਬੈਠੇ ਨੇ। ਸਿਆਸੀ ਹਲਕਿਆਂ ਦੀ ਚੌਪਾਲ ਵਿੱਚ ਖੁੰਡ ਚਰਚਾ ਹੈ ਕਿ ਛੋਟੀ ਸਰਕਾਰ ਲਈ ਚੋਣ 20 ਫਰਵਰੀ ਨੂੰ ਹੋ ਸਕਦੀ ਹੈ। ਹਾਲਾਂਕਿ ਇਸ ਬਾਬਤ ਨੋਟੀਫਿਕੇਸ਼ਨ ਆਉਣਾ ਬਾਕੀ ਹੈ। ਅਜਿਹੇ ਵਿੱਚ ਕੜਾਕੇ ਦੀ ਠੰਡ ਕਰਕੇ ਦੰਦਵੱਕੜੀ ਵੱਜਦੇ ਸਮੇਂ ਚੋਣ ਗਰਮੀ ਨੇ ਸਿਆਸੀ ਮਾਹੌਲ ਗਰਮ ਕਰ ਦਿੱਤਾ ਹੈ। ਗੁਰੂ ਹਰਸਹਾਇ ਤੋਂ ਦੀਪਕ ਵਧਾਵਨ ਤੇ ਕਪਿਲ ਕੰਧਾਰੀ ਦੇ ਨਾਲ ਬਿਊਰੋ ਰਿਪੋਰਟ, ਫਾਸਟਵੇ ਨਿਊਜ਼।